ਐਡਵੋਕੇਟ ਗਗਨ ਨੂੰ ਪੁੱਛਣਾ ਚਾਹਾਂਗਾ ਕਿ ਬਾਈ, ਤੇਰੇ ਕੋਲ ਕੋਈ ਹੋਰ ਕੇਸ ਨਹੀਂ ਹੈਗਾ? ਕੋਈ ਹੋਰ ਤੇਰੇ ਕੋਲ ਮਾਮਲਾ ਨਹੀਂ ਚੱਲਦਾ ਪਿਆ? ਸਿਰਫ ਇੱਕੋ ਹੀ ਮਾਮਲਾ ਹੈਗਾ ਕਿ ਪ੍ਰਿੰਕਲ ਨੇ ਮੈਨੂੰ ਆਹ ਕਹਿਤਾ ਜੀ, ਪ੍ਰਿੰਕਲ ਨੇ ਮੈਨੂੰ ਉਹ ਕਹਿਤਾ, ਉਹ ਵੀ ਬੇਬੁਨਿਆਦ ਗੱਲਾਂ।
ਕੋਈ ਲੱਗਦਾ ਹੈਗਾ ਕਿ ਭਰਾ ਦੇ ਇੰਨੇ ਗ੍ਰਹਿ ਮਾੜੇ ਚੱਲ ਰਹੇ ਨੇ, ਕਿਤੇ ਜਿਵੇਂ ਸਿਆਣੇ ਕਹਿੰਦੇ ਕੋਈ ਹਵਨ ਹੁਵਨ ਕਰਾਇਆ, ਕੋਈ ਪਾਠ ਪੂਜਾ ਕਰਾਈ ਹੈ ਵੀ ਇਹਨਾਂ ਚੀਜ਼ਾਂ ਤੋਂ ਬਚਾਇਆ ਜਾਵੇ?
ਅਗਰ ਇਹ ਕੁਝ ਬੋਲਣਗੇ ਤਾਂ ਉਹਨਾਂ ਨੇ ਇੱਕ ਕਾਲਾ ਕੋਟ ਪਾਇਆ ਤੇ ਉਹ ਠੀਕ ਹੈ, ਤੇ ਜੇ ਕੋਈ ਆਮ ਘਰੋਂ ਦੀ ਕੋਈ ਬੰਦਾ ਅਗਰ ਕੁਝ ਬੋਲੇਗਾ ਤੇ ਉਹਦੇ ਤੇ ਪਰਚਾ ਦਰਜ ਹੋ ਜਾਊਗਾ। ਪ੍ਰਿੰਕਲ ਨਾਲ ਹੋਈ ਹੈ ਗੱਲਬਾਤ, ਉਹ ਮੈਨੂੰ ਸਿੱਧਾ ਦੱਸਿਆ ਉਹਨੇ ਕਿ ਝੂਠਾ ਕੇਸ ਦੇ ਵਿੱਚ ਫਸਾਉਂਦੇ ਪਏ ਨੇ। ਆਰਮ ਐਕਟ ਦਾ ਪਰਚਾ, ਉਹਦਾ ਖੁਦ ਦਾ ਲਾਇਸੈਂਸਡ ਵੈਪਨ ਹੈਗਾ ਵਾ, ਜਿਹਦੀ ਉਹਨੇ ਸਟੋਰੀ ਪਾਈ ਸੀ, ਉਹਦੇ ਬਿਹਾਫ ਦੇ ਉੱਤੇ ਉਹਦਾ ਇੱਕ ਪਰਚਾ ਦਰਜ ਕੀਤਾ ਵਾ। ਸੈਕਿੰਡ, ਜਿਹੜਾ ਉਹਦੇ ਤੇ ਕਹਿੰਦੇ ਭੱਦੀ ਸ਼ਬਦਾਵਲੀ ਉਹਨੇ ਵਰਤੀ, ਜਦ ਕਿ ਚੈਨਲ ਦੇ ਉੱਤੇ ਇੰਟਰਵਿਊ ਦਿੰਦਾ ਪਿਆ ਵਾ। ਅਗਰ ਇਹਨੂੰ ਸਮਝਾਇਆ ਗਿਆ ਤਾਂ ਹੀ ਹਨੀ ਸੇਠੀ ਦੇ ਨਾਲ ਇਹਦਾ ਰਾਜੀਨਾਮਾ ਹੋਇਆ। ਬੀਤੇ ਦਿਨ ਦੇ ਵਿੱਚ ਆਪਾਂ ਆਪ ਹੀ ਦੇਖ ਲਿਆ, ਪਰਿਵਾਰ ਉਹਨੂੰ ਇਸ ਚੀਜ਼ ਲਈ ਸਪੋਰਟ ਨਹੀਂ ਕਰਦਾ ਪਿਆ ਹੈਗਾ ਕਿ ਉਹ ਕਿਸੇ ਨਾਲ ਗਾਲੀ ਗਲੋਚ ਕਰੇ ਜਾਂ ਕਿਸੇ ਨਾਲ ਲੜੇ। ਬਿਠਾ ਕੇ ਉਹਦਾ ਰਾਜੀਨਾਮਾ ਕਰਵਾਇਆ ਬਕਾਇਦਾ, ਇਹਨਾਂ ਦੇ ਕੰਪਰੋਮਾਈਜ਼ ਕਰਵਾਏ ਤੇ ਹੋਰ ਵੀ ਜਿਹੜੇ ਮੁੱਦੇ ਨੇ ਉਹਨਾਂ ਨੂੰ ਵੀ ਸੋਲਵ ਕੀਤਾ ਜਾਊਗਾ। ਕੋਈ ਗੱਲ ਨਹੀਂ, ਅਗਰ ਮਰਦਾਂ ਤੇ ਪੈਂਦੀ ਹੈ ਤੇ ਫਿਰ ਅਸੀਂ ਨਿਬੇੜ ਵੀ ਲਵਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ ਜੀ। ਬਿਲਕੁਲ ਕੋਰਟ ਰੂਮ ਦੇ ਵਿੱਚ ਆਇਆ, ਬਕਾਇਦਾ ਕੋਰਟ ਦੇ ਬਾਹਰ ਆ ਕੇ ਉਹਨੇ ਦੱਬ ਕੇ ਲਲਕਾਰੇ ਮਾਰੇ ਨੇ, ਇਸ਼ਾਰਾ ਦਿੱਤਾ ਹੈਗਾ ਵਾ। ਹੋਰ ਹੁਣ ਭਾਜੀ ਮੈਂ ਤਾਂ ਹੈਰਾਨ ਹੈਗਾ ਵਾਂ ਕਿ ਪ੍ਰਸ਼ਾਸਨ ਐਕਚੁਅਲੀ ਕੀ ਹੈ, ਪ੍ਰਸ਼ਾਸਨ ਦਾ ਧਿਆਨ ਵੀ ਪ੍ਰਿੰਕਲ ਦੇ ਉੱਤੇ ਹੀ ਹੈਗਾ ਵਾ ਕਿ ਪ੍ਰਿੰਕਲ ਨੂੰ ਹੀ ਦਬਾਇਆ ਜਾਵੇ।
ਇਹ ਲੋਕਾਂ ਨੂੰ ਇਹ ਲੱਗਣਾ ਵੀ ਕਿਤੇ ਹਨੀ ਸੇਠੀ ਦਾ ਵੀ ਵਿੱਚ ਨਾ ਵਿੱਚ ਕੋਈ ਇਨਵੋਲਵਮੈਂਟ।
ਨਹੀਂ ਭਾਜੀ, ਹਨੀ ਸੇਠੀ ਦੇ ਨਾਲ ਸਾਡਾ ਕੰਪਰੋਮਾਈਜ਼ ਹੋ ਚੁੱਕਾ ਹੈ ਬਕਾਇਦਾ। ਉਹਦੀ ਮੈਨੂੰ ਸਵੇਰੇ ਕਾਲ ਵੀ ਆਈ, ਉਹਨੇ ਹਾਲ ਚਾਲ ਵੀ ਪੁੱਛਿਆ, ਉਹਨੇ ਮੈਨੂੰ ਇਹ ਵੀ ਕਿਹਾ ਕਿ ਜੇ ਕਿਤੇ ਲੋੜ ਪੈਂਦੀ ਭਰਾ ਤੇ ਦੱਸ ਦੇ, ਮੈਂ ਆ ਜਾਂਦਾ ਵਾਂ। ਮੇਰੀ ਵੀ ਉਹਨੂੰ ਇਹੀ ਸਲਾਹ ਸੀਗੀ ਕਿ ਵੀਰ, ਤੇਰੀ ਨਹੀਂ ਨੀਡ ਹੈਗੀ, ਤੂੰ ਆਪਦਾ ਸ਼ਾਂਤ ਰਹਿ, ਤੂੰ ਵੀ ਆਪਣੇ ਵਪਾਰ ਵੱਲ ਧਿਆਨ ਦੇ। ਕਿ ਹਨੀ ਸੇਠੀ ਦੇ ਨਾਲ ਉਹਦਾ ਰਾਜੀਨਾਮਾ ਕਰਵਾਇਆ ਵਾ, ਜੇ ਫੈਮਿਲੀ ਦਾ ਦਬਾਅ ਸੀਗਾ ਤੇ ਤਾਂ ਹੀ ਮੁੰਡਾ ਸ਼ਾਂਤ ਹੋਇਆ ਵਾ। ਪ੍ਰੋਪਰਲੀ ਉਹਨੂੰ ਸ਼ਾਂਤ ਕੀਤਾ ਜਾ ਰਿਹਾ। ਤੇ ਐਕਸ ਐਮਐਲਏ ਹੈਗੇ ਨੇ, ਨਾਲ ਉਹਨਾਂ ਦੇ ਰਲੇ ਹੋਏ ਨੇ ਐਡਵੋਕੇਟ ਜਿਹੜੇ ਗਗਨਪ੍ਰੀਤ ਨੇ। ਹੁਣ ਇਹਨਾਂ ਕੋਲ ਹੋਰ ਕੋਈ ਮੁੱਦਾ ਹੈ ਨਹੀਂ, ਇਹਨਾਂ ਨੂੰ ਹੈ ਕਿ ਪ੍ਰਿੰਕਲ ਦੇ ਨਾਲ ਹੀ ਅਸੀਂ ਆਪਣੇ ਪੰਗੇ ਲਈ ਚੱਲੀਏ ਤੇ ਆਪਣਾ ਮੁੱਦਾ ਜਿਹੜਾ ਭਖਾ ਕੇ ਰੱਖੀਏ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲੁਧਿਆਣਾ ਦੇ ਮਸ਼ਹੂਰ ਕਾਰੋਬਾਰੀ ਪ੍ਰਿੰਕਲ ਲੁਧਿਆਣਾ ਹਾਲ ਹੀ ਦੇ ਵਿੱਚ ਜ਼ਮਾਨਤ ਤੇ ਬਾਹਰ ਆਉਂਦੇ ਨੇ ਤੇ ਹੁਣ ਉਹਨਾਂ ਦੀ ਮੁੜ ਗ੍ਰਿਫਤਾਰੀ ਹੋਈ ਹੈ। ਕਿਸ ਐਕਟ ਦੇ ਅੰਡਰ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ? ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜੋ ਜਾਣਕਾਰੀ ਮਿਲੀ ਹੈ ਕਿ ਪ੍ਰਿੰਕਲ ਲੁਧਿਆਣਾ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਵੱਲੋਂ ਇੱਕ ਦਿਨ ਦਾ ਜਿਹੜਾ ਰਿਮਾਂਡ ਵੀ ਲੈ ਲਿਆ ਗਿਆ। ਪੂਰਾ ਕੀ ਸਾਰਾ ਮਾਮਲਾ ਹੈ, ਗੱਲਬਾਤ ਉਹਨਾਂ ਦੇ ਭਰਾ ਦੇ ਨਾਲ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਜੀ, ਕੀ ਘਟਨਾ, ਕੀ ਕਾਰਨ ਕੀ ਹੈ ਸਾਰੇ?
ਅੱਜ ਭਾਜੀ ਪ੍ਰਿੰਕਲ ਦੀ ਤਰੀਕ ਸੀਗੀ ਕੋਰਟ ਦੇ ਵਿੱਚ, ਤੇ ਜਿਵੇਂ ਉਹ ਆਪਣੇ ਇੱਕ ਦੋ ਦੋਸਤਾਂ ਦੇ ਨਾਲ ਉੱਥੇ ਕੋਰਟ ਦੇ ਵਿੱਚ ਆਪਣੀ ਹਾਜ਼ਰੀ ਭਰਨ ਗਿਆ ਵਾ, ਬਕਾਇਦਾ ਉਹਨੇ ਕੋਰਟ ਦੇ ਵਿੱਚ ਆਪਣੀ ਹਾਜ਼ਰੀ ਭਰੀ ਹੈ। ਹਾਜ਼ਰੀ ਭਰਨ ਤੋਂ ਬਾਅਦ ਜਦੋਂ ਕੋਰਟ ਚੋਂ ਬਾਹਰ ਨਿਕਲਿਆ ਵਾ ਤੇ ਉਹਦੀ ਅਰੈਸਟ ਹੋ ਗਈ ਹੈ। ਨੌਲੇਜ ਸਾਨੂੰ ਇਸ ਦੇ ਬਾਰੇ ਬਿਲਕੁਲ ਵੀ ਨਹੀਂ ਸੀਗੀ ਕਿ ਕਿਸ ਕੇਸ ਦੇ ਵਿੱਚ ਅਰੈਸਟ ਕੀਤਾ ਹੈ, ਨਾ ਕੋਈ ਇਹਦੇ ਤੇ ਸਾਨੂੰ ਕੋਈ ਪ੍ਰੋਪਰ ਜਾਣਕਾਰੀ ਦਿੱਤੀ ਰਹੀ। 2-3 ਘੰਟੇ ਤੱਕ ਅਸੀਂ ਐਫਆਈਆਰ ਦੀ ਕਾਪੀ ਮੰਗਦੇ ਰਹੇ ਹਾਂ, ਕੋਈ ਐਫਆਈਆਰ ਦੀ ਕਾਪੀ ਨਹੀਂ ਮਿਲੀ। ਐਟ the and ਦੇ ਵਿੱਚ ਜਦੋਂ ਅਸੀਂ ਕੋਰਟ ਵਿੱਚ ਐਂਟਰ ਕੀਤੇ ਹਾਂ ਤੇ ਸਾਨੂੰ ਤਾਂ ਐਫਆਈਆਰ ਦੀ ਕਾਪੀ ਮਿਲਦੀ ਪਈ, ਜਿਹਦੇ 'ਚ ਪਤਾ ਲੱਗਦਾ ਪਿਆ ਵਾ ਕਿ ਇਹਦੇ ਤੇ ਇੱਕ IT act ਦਾ ਤੇ ਇੱਕ ਆਰਮ ਐਕਟ ਦਾ ਕੋਈ ਪਰਚਾ ਦਰਜ ਕੀਤਾ ਵਾ। ਤੇ ਜਿਹੜਾ ਉਹਦਾ ਖੁਦ ਦਾ ਲਾਇਸੈਂਸਡ ਵੈਪਨ ਹੈਗਾ ਵਾ, ਅਗਰ ਉਹਨੇ ਅਗਰ ਦਿਖਾਇਆ ਵਾ ਤੇ ਹੁਣ ਇਹ ਗਾਈਡਲਾਈਨਸ ਦੇ ਵਿੱਚ ਕਿਵੇਂ ਹੈ ਕਿ ਅਗਰ ਉਹ ਗਲਤ ਹੈ ਤੇ ਚਲੋ ਉਹਦੇ ਅਕੋਰਡਿੰਗ ਠੀਕ ਹੈ।
ਨਹੀਂ, ਕਿੱਦਾਂ ਉਹਨੇ ਸੋਸ਼ਲ ਮੀਡੀਆ ਤੇ ਦਿਖਾਇਆ?
ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਕੋਈ ਸਟੋਰੀ ਕੋਈ ਪਾਈ ਹੋਈ ਸੀ ਆਪਣੀ, ਕੋਈ ਹੁਣ ਕੋਈ ਉਹਨੇ ਸਾਫ਼ ਕਰਦਿਆਂ ਹੋਇਆ ਕੋਈ ਆਪਣੀ ਕੋਈ ਸਟੋਰੀ ਕਰਕੇ ਪਾਈ ਹੋਣੀ ਹੈ, ਤੇ ਉਹਨੇ ਆਪਣਾ ਆਮ ਜਿਹੜਾ ਉਹਦਾ ਲਾਇਸੈਂਸ ਵੈਪਨ ਹੈ ਉਹ ਉਹਨੇ ਉਹਦੀ ਸਟੋਰੀ ਪਾਈ ਹੈ ਤੇ ਉਹਦੇ ਉੱਤੇ ਹੀ ਉਹਦੇ ਤੇ ਪਰਚਾ ਦਰਜ ਕਰਤਾ।
ਨਹੀਂ, ਪਰ ਲੱਗਦਾ ਹੈਗਾ ਵੀ ਜ਼ਮਾਨਤ ਤੇ ਉਹ ਬਾਹਰ ਆਇਆ ਹੋਇਆ, ਸਿੱਖ ਲੈ ਲੈਣੀ ਚਾਹੀਦੀ ਹੈ, ਸੀਖ ਲੈ ਲੈਣੀ ਚਾਹੀਦੀ ਹੈ, ਇਹਨਾਂ ਗੱਲਾਂ ਤੋਂ ਸਮਝ ਲੈਣਾ ਚਾਹੀਦਾ ਕਿ ਇਹ ਮਾਮਲੇ ਭਾਰੇ ਪੈ ਜਾਂਦੇ ਨੇ।
ਭਾਜੀ, ਸਿੱਖ ਲੈਣੀ ਚਾਹੀਦੀ ਹੈ, ਬਕਾਇਦਾ ਸਮਝਾਇਆ ਵੀ ਜਾ ਰਿਹਾ ਵਾ। ਤੁਸੀਂ ਬੀਤੇ ਦਿਨ ਦੇਖਿਆ ਹੋਏਗਾ ਕਿ ਹਨੀ ਸੇਠੀ ਦੇ ਨਾਲ ਉਹਦਾ ਰਾਜੀਨਾਮਾ ਕਰਵਾਇਆ ਵਾ। ਜੇ ਫੈਮਿਲੀ ਦਾ ਦਬਾਅ ਸੀਗਾ ਤੇ ਤਾਂ ਹੀ ਮੁੰਡਾ ਸ਼ਾਂਤ ਹੋਇਆ ਵਾ। ਪ੍ਰੋਪਰਲੀ ਉਹਨੂੰ ਸ਼ਾਂਤ ਕੀਤਾ ਜਾ ਰਿਹਾ, ਰੁਝੇਵਿਆਂ ਦੇ ਵਿੱਚ ਰੱਖਿਆ ਜਾ ਰਿਹਾ, ਇੱਕ ਵਪਾਰ ਵੱਲ ਧਿਆਨ ਦੇ ਰਿਹਾ, ਦੋਰਾਹੇ ਦੇ ਕੋਲ ਆਪਣੀ ਦੁਕਾਨ ਖੋਲ੍ਹਦਾ ਪਿਆ ਵਾ। ਹੁਣ ਅਗਰ ਉਹ ਆਪਣੇ ਕੰਮ ਵੱਲ ਧਿਆਨ ਦੇ ਰਿਹਾ, ਵਪਾਰ 'ਚ ਧਿਆਨ ਦੇ ਰਿਹਾ, ਬਟ ਉਹਨੂੰ ਕਿਸੇ ਨਾ ਕਿਸੇ ਪੁਰਾਣੀ ਰੰਜਿਸ਼ ਕਰਕੇ ਬੇਸਿਕਲੀ ਕੀ ਹੈਗਾ ਵਾ ਕਿ ਇੱਕ ਮੁੱਦਾ ਹੈ ਕਿ ਆਪਣੇ ਕੋਈ ਇੱਥੇ ਦੇ ਐਕਸ MLA ਹੈਗੇ ਨੇ, ਨਾਲ ਉਹਨਾਂ ਦੇ ਰਲੇ ਹੋਏ ਨੇ ਐਡਵੋਕੇਟ ਜਿਹੜੇ ਗਗਨਪ੍ਰੀਤ ਨੇ। ਹੁਣ ਇਹਨਾਂ ਕੋਲ ਹੋਰ ਕੋਈ ਮੁੱਦਾ ਹੈ ਨਹੀਂ, ਇਹਨਾਂ ਨੂੰ ਹੈ ਕਿ ਪ੍ਰਿੰਕਲ ਦੇ ਨਾਲ ਹੀ ਅਸੀਂ ਆਪਣੇ ਪੰਗੇ ਲਈ ਚੱਲੀਏ ਤੇ ਆਪਣਾ ਮੁੱਦਾ ਜਿਹੜਾ ਭਖਾ ਕੇ ਰੱਖੀਏ। ਤੇ ਮੈਂ ਆਪ ਕਹਿੰਦਾ ਵਾ ਕਿ ਸੋਸ਼ਲ ਮੀਡੀਆ ਦੇ ਉੱਤੇ ਹੁਣ ਕੋਈ ਹੋਰ ਵੀ ਕੰਮ ਕਰ ਲਓ, ਐਡੇ ਮੁੱਦੇ ਚੱਲਦੇ ਪਏ ਆ। ਭਾਈ ਸੰਦੀਪ ਵਾਲਾ ਮੁੱਦਾ ਚੱਲਦਾ ਪਿਆ ਵਾ, ਕਿੰਨੀ ਉੱਥੇ ਪ੍ਰੋਬਲਮ ਚੱਲਦੀ ਵੀ, ਉਹਨਾਂ ਨੂੰ ਕਿੰਨੀ ਕੁੱਟਮਾਰ ਤਸ਼ੱਦਦ ਕੀਤੀ ਗਈ ਉਹਨਾਂ ਦੇ ਉੱਤੇ।
ਹੜ੍ਹਾਂ ਦਾ ਪੰਜਾਬ 'ਚ
ਹੜ੍ਹਾਂ ਦਾ ਮੁੱਦਾ ਚੱਲਦਾ ਪਿਆ ਵਾ, ਅਸੀਂ ਖੁਦ ਸੇਵਾ ਕਰਕੇ ਆਏ ਹਾਂ ਬਕਾਇਦਾ। ਹੁਣ ਸਾਡਾ ਸੈਕਿੰਡ ਪਲਾਨ ਸੀਗਾ ਕਿ ਉਹਦੇ ਨਾਲ ਫਿਰ ਦੁਬਾਰਾ ਜਾਣਾ ਸੀ ਸੇਵਾ ਕਰਨ ਵਾਸਤੇ।
ਠੀਕ ਹੈ, ਮੇਰੇ ਖਿਆਲ 5 ਲੱਖ ਦੇ।
5 ਲੱਖ ਤੋਂ ਉੱਪਰ ਦੇ ਭਾਜੀ, 5 ਲੱਖ ਤੱਕ ਦੇ ਇਕੱਲੇ ਕੱਪੜੇ, ਨਾਲ ਜੁੱਤੇ, ਚੱਪਲਾਂ, ਉਸ ਤੋਂ ਇਲਾਵਾ ਰਾਸ਼ਨ, ਹੋਰ ਕਾਫੀ ਕੁਝ ਚਲੋ ਇਕੱਠਾ ਕੀਤਾ, ਸਮੱਗਰੀ ਇਕੱਠੀ ਕੀਤੀ ਹੋਈ ਹੈ। ਇੱਕ ਵਾਰੀ ਹੋ ਕੇ ਆ ਗਏ ਆ, ਅੰਮ੍ਰਿਤਸਰ ਅਜਨਾਲੇ ਦੇ ਵਿੱਚ ਹੋ ਕੇ ਆਏ ਆ, ਭਾਈ ਮਨਪ੍ਰੀਤ ਸਿੰਘ ਮੰਨਾ ਦੀ ਟੀਮ ਦੇ ਨਾਲ ਸੰਪਰਕ ਕਰਕੇ ਸਾਰਾ ਕੁਝ ਉੱਥੇ ਵੀ ਦੇ ਕੇ ਆਏ ਆ।
ਠੀਕ
ਦੁਬਾਰਾ ਫਿਰ ਜਾਣਾ ਸੀਗਾ, ਹਜੇ ਉੱਧਰ ਤਾਲਮੇਲ ਹੀ ਚੱਲਦਾ ਪਿਆ ਸੀਗਾ ਤੇ ਅੱਜ ਇਹ ਨਵਾਂ ਭਸੂੜਾ ਸਾਨੂੰ ਵੀ ਪਤਾ ਲੱਗਾ ਵਾ।
ਨਹੀਂ, ਪਰ ਲੱਗਦਾ ਹੈਗਾ ਬਾਈ ਕਿ ਆਪਣੀ ਜ਼ੁਬਾਨ ਤੇ ਧਿਆਨ ਰੱਖਣਾ ਚਾਹੀਦਾ। ਦੂਸਰੀ ਗੱਲ ਇਹ ਹੈ ਕਿ ਜੋ ਜਾਣਕਾਰੀ ਸਾਨੂੰ ਵੀ ਮਿਲੀ ਹੈ ਕਿ ਵਕੀਲਾਂ ਦੇ ਬਾਰੇ ਕੋਈ ਜਿਹੜੀ ਉਹਨਾਂ ਨੇ ਗਲਤ ਸ਼ਬਦਾਵਲੀ ਵਰਤੀ ਹੈ।
ਭਾਜੀ, ਮੈਂ ਤੁਹਾਨੂੰ ਇੱਕ ਵੀਡੀਓ ਦਿੰਦਾ ਵਾਂ, ਤੁਸੀਂ ਨਾਲ ਦੀ ਨਾਲ ਆਪਣੇ ਚੈਨਲ ਤੇ ਚਲਾਓ ਕਿ ਮਾਣਯੋਗ CP ਸਾਹਿਬ, ਤੁਸੀਂ ਪ੍ਰਿੰਕਲ ਦੀ ਅਗਰ ਕੋਈ ਹਰਕਤ ਹੈ ਤੇ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਕਰ ਰਹੇ ਹੋ, ਤੇ ਇੱਕ ਹੈ ਜਿਹੜੇ ਐਡਵੋਕੇਟ ਬਾਰ ਕੌਂਸਲ, ਮੈਂ ਦੇਖ ਰਿਹਾ ਕਿ ਹੈਰਾਨ ਹੋ ਰਿਹਾ ਵਾਂ ਕਿ ਆਪਣਾ ਹੀ ਇੱਕ ਇਹਨਾਂ ਦਾ ਐਡਵੋਕੇਟ ਭਾਈਚਾਰੇ ਦੇ ਵਿੱਚੋਂ ਇੱਕ ਬੰਦਾ ਹੈਗਾ ਵਾ ਜਿਹੜਾ ਸ਼ਰੇਆਮ ਵੀਡੀਓ ਪਾ ਕੇ ਗਾਲੀ ਗਲੋਚ ਕਰਦਾ ਵਾ, ਤੇ ਉਹਦੇ ਉੱਤੇ ਕੋਈ ਜਵਾਬ ਮਤਲਬ ਜਵਾਬੀ ਨਹੀਂ ਕੀਤੀ ਜਾ ਸਕਦੀ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਸਕਦੀ, ਸਿਰਫ ਪ੍ਰਿੰਕਲ ਹੀ ਨਜ਼ਰ ਆ ਰਿਹਾ ਵਾ। ਠੀਕ ਹੈ, ਪ੍ਰਿੰਕਲ ਦੇ ਉੱਤੇ ਅਗਰ ਤੁਸੀਂ ਕੋਈ ਕਾਰਵਾਈ ਕਰਦੇ ਹੋ, ਅਸੀਂ ਕਹਿੰਦੇ ਹਾਂ ਕਿ ਅਗਰ ਕੋਈ ਉਹਨੇ ਕ੍ਰਾਈਮ ਕੀਤਾ ਜਾਂ ਕੋਈ ਚੀਜ਼ ਹੈਗੀ, ਉਹ ਆਉਣ ਵਾਲੇ ਟਾਈਮ ਵਿੱਚ ਪਤਾ ਲੱਗ ਜੂਗੀ, ਪਰ ਅਗਰ ਜਾਣਬੁੱਝ ਕੇ ਉਲਝਾਇਆ ਜਾ ਰਿਹਾ ਫਿਰ ਐਵੇਂ ਨਹੀਂ, ਫਿਰ ਸਾਨੂੰ ਹਾਈ ਕੋਰਟ ਦਾ ਰੁਖ ਕਰਨਾ ਆਉਂਦਾ, ਅਸੀਂ ਹਾਈ ਕੋਰਟ ਦੇ ਵਿੱਚ ਆਪਣੇ
ਨਹੀਂ ਬਾਈ, ਲੱਗਦਾ ਹੈਗਾ ਕਿ ਭਰਾ ਦੇ ਇੰਨੇ ਗ੍ਰਹਿ ਮਾੜੇ ਚੱਲ ਰਹੇ ਨੇ, ਕਿਤੇ ਜਿਵੇਂ ਸਿਆਣੇ ਕਹਿੰਦੇ ਕੋਈ ਹਵਨ ਹੁਵਨ ਕਰਾਇਆ, ਕੋਈ ਪਾਠ ਪੂਜਾ ਕਰਾਈ ਹੈ ਵੀ ਇਹਨਾਂ ਚੀਜ਼ਾਂ ਤੋਂ ਬਚਾਇਆ ਜਾਵੇ?
ਭਾਜੀ ਐਵੇਂ ਆ ਕਿ ਅਸੀਂ ਗੁਰੂ ਘਰ ਨੂੰ ਮੰਨਣ ਵਾਲੇ ਆ, ਬਾਬਾ ਦੀਪ ਸਿੰਘ ਗੁਰਦੁਆਰੇ ਮੰਨਣ ਵਾਲੇ ਹੈਗੇ ਆ, ਮੱਥਾ ਟੇਕਣ ਵਾਲੇ ਆ, ਉੱਥੇ ਜਾ ਕੇ ਅਸੀਂ ਆਪਣੀ ਅਰਦਾਸ ਕਰਦੇ ਰਹਿੰਦੇ ਆ। ਕੋਈ ਇਹ ਨਹੀਂ ਹੈਗਾ ਕਿ ਕੋਈ ਪਾਠ ਪੂਜਾ ਜਾਂ ਹਵਨ ਦੇ ਨਾਲ ਹੀ ਚੀਜ਼ਾਂ ਹੋਣੀਆਂ।
ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਤਾਂ ਕਿ ਬੰਦਾ ਜਿਹੜਾ ਵਾਰ-ਵਾਰ ਇਹਨਾਂ ਚੱਕਰਾਂ ਦੇ ਵਿੱਚ ਫਸ ਰਿਹਾ ਕਈ ਵਾਰੀ, ਉਹ ਅਸੀਂ ਤਾਂ ਕਰਕੇ ਵੈਸੇ ਗੱਲ ਕਹਿੰਦੇ ਵੀ ਤੁਹਾਨੂੰ ਨਹੀਂ ਲੱਗਿਆ ਵੀ ਵਾਰ-ਵਾਰ ਪ੍ਰਿੰਕਲ ਹੀ ਕਿਉਂ ਇਹਨਾਂ ਮਾਮਲਿਆਂ ਦੇ ਵਿੱਚ ਅੜ ਰਿਹਾ? ਕਿਤੇ ਨਾ ਕਿਤੇ ਤਾਂ ਪ੍ਰਿੰਕਲ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਇਹ ਗੱਲ ਤਾਂ ਮੈਂ ਨਾ ਤੁਹਾਡੇ ਜ਼ਰੀਏ ਐਡਵੋਕੇਟ ਗਗਨ ਨੂੰ ਪੁੱਛਣਾ ਚਾਹਾਂਗਾ ਕਿ ਬਾਈ ਤੇਰੇ ਕੋਲ ਕੋਈ ਹੋਰ ਕੇਸ ਨਹੀਂ ਹੈਗਾ, ਕੋਈ ਹੋਰ ਤੇਰੇ ਕੋਲ ਮਾਮਲਾ ਨਹੀਂ ਚੱਲਦਾ ਪਿਆ, ਸਿਰਫ ਇੱਕੋ ਹੀ ਮਾਮਲਾ ਹੈਗਾ ਕਿ ਪ੍ਰਿੰਕਲ ਨੇ ਮੈਨੂੰ ਆਹ ਕਹਿਤਾ ਜੀ, ਪ੍ਰਿੰਕਲ ਨੇ ਮੈਨੂੰ ਉਹ ਕਹਿਤਾ, ਉਹ ਵੀ ਬੇਬੁਨਿਆਦ ਗੱਲਾਂ।
ਜੱਜ ਸਾਹਿਬ ਦੇ ਅੱਗੇ ਅੱਜ ਵੀ ਇਹ ਅਗਰ ਕੋਰਟ ਰੂਮ ਦੇ ਵਿੱਚ ਹੋਏ ਆ ਤੇ ਮੈਂ ਬਕਾਇਦਾ ਇੱਕ ਵੀਡੀਓ ਦਿਖਾਈ ਹੈ ਜਿਹਦੇ ਵਿੱਚ ਇਹ ਕਿੰਨੀ ਭੱਦੀ ਸ਼ਬਦਾਵਲੀ ਵਰਤਦੇ ਪਏ ਹੈਗੇ ਨੇ ਮੇਰੇ ਮਦਰ ਨੂੰ ਲੈ ਕੇ। ਕਿਉਂ ਅਗਰ ਇਹ ਕੁਝ ਬੋਲਣਗੇ ਤਾਂ ਉਹਨਾਂ ਨੇ ਇੱਕ ਕਾਲਾ ਕੋਟ ਪਾਇਆ ਤੇ ਉਹ ਠੀਕ ਹੈ, ਤੇ ਜੇ ਕੋਈ ਆਮ ਘਰੋਂ ਦੀ ਕੋਈ ਬੰਦਾ ਅਗਰ ਕੁਝ ਬੋਲੇਗਾ ਤੇ ਉਹਦੇ ਤੇ ਪਰਚਾ ਦਰਜ ਹੋ ਜਾਊਗਾ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਮੇਰੇ ਭਰਾ ਦੀ ਗ੍ਰਿਫਤਾਰੀ ਹੋ ਗਈ ਹੈ?
ਤਕਰੀਬਨ ਕੋਈ 10:30 10:45 ਦਾ ਟਾਈਮ ਸੀਗਾ। ਮੈਂ ਘਰੇ ਹੀ ਸੀਗਾ, ਆਪਣਾ ਤਿਆਰ ਹੋ ਕੇ ਮੈਂ ਦੁਕਾਨ ਤੇ ਆਇਆ ਆਪਣਾ ਵਪਾਰ ਕਰਨ ਲਈ, ਤੇ ਮੈਨੂੰ ਉੱਥੋਂ ਦੀ ਪਤਾ ਲੱਗਾ ਕਿ ਉਹਦੀ ਅਰੈਸਟ ਪਈ ਹੈ ਤੇ ਅਸੀਂ ਕੋਰਟ ਦੇ ਵਿੱਚ ਚਲੇ ਗਏ।
ਨਹੀਂ, ਗੱਲਬਾਤ ਹੋਈ ਹੈ ਤੁਹਾਡੀ ਉੱਥੇ ਪ੍ਰਿੰਕਲ ਨਾਲ, ਕੀ ਕਿਹਾ ਉਹਨੇ?
ਪ੍ਰਿੰਕਲ ਨਾਲ ਹੋਈ ਹੈ ਗੱਲਬਾਤ, ਉਹ ਮੈਨੂੰ ਸਿੱਧਾ ਦੱਸਿਆ ਉਹਨੇ ਕਿ ਝੂਠਾ ਕੇਸ ਦੇ ਵਿੱਚ ਫਸਾਉਂਦੇ ਪਏ ਨੇ। ਆਰਮ ਐਕਟ ਦਾ ਪਰਚਾ, ਉਹਦਾ ਖੁਦ ਦਾ ਲਾਇਸੈਂਸਡ ਵੈਪਨ ਹੈਗਾ ਵਾ ਜਿਹਦੀ ਉਹਨੇ ਸਟੋਰੀ ਪਾਈ ਸੀ, ਉਹਦੇ ਬਿਹਾਫ ਦੇ ਉੱਤੇ ਉਹਦਾ ਇੱਕ ਪਰਚਾ ਦਰਜ ਕੀਤਾ ਵਾ। ਸੈਕਿੰਡ ਜਿਹੜਾ ਉਹਦੇ ਤੇ ਕਹਿੰਦੇ ਭੱਦੀ ਸ਼ਬਦਾਵਲੀ ਉਹਨੇ ਵਰਤੀ, ਜਦ ਕਿ ਚੈਨਲ ਦੇ ਉੱਤੇ ਇੰਟਰਵਿਊ ਦਿੰਦਾ ਪਿਆ ਵਾ, ਤੇ ਜੇ ਚੈਨਲ ਦੇ ਉੱਤੇ ਇੰਟਰਵਿਊ ਦਿੰਦਾ ਪਿਆ ਤੇ ਚੈਨਲ ਕਿਸੇ ਦੀ ਭੱਦੀ ਸ਼ਬਦਾਵਲੀ ਥੋੜੀ ਚਲਾ ਲੂਗਾ, ਉਹਨੂੰ ਬੀਪ ਕਰ ਹੀ ਲੈਂਦਾ ਵਾ।
ਇਹਦਾ ਮਤਲਬ ਜਾਣ ਕੇ ਜਿਹੜਾ ਸਭ ਕੁਝ ਹੋ ਗਿਆ ਹੈ, ਮਤਲਬ ਜਾਣ ਜਾਣ ਕੇ ਉਹਨੂੰ ਟਾਰਗੇਟ ਕੀਤਾ ਜਾ ਰਿਹਾ।
ਭਾਜੀ, ਬੇਸਿਕਲੀ ਉਹਨੂੰ ਟਾਰਗੇਟ ਕੀਤਾ ਜਾ ਰਿਹਾ ਵਾ, ਉਹਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਹ ਚੀਜ਼ ਐਵੇਂ ਨਹੀਂ ਹੈਗਾ ਕਿ ਤੁਸੀਂ ਇਹਨੂੰ ਐਵੇਂ ਬਾਰ-ਬਾਰ ਉਲਝਾਈ ਜਾਓਗੇ। ਠੀਕ ਹੈ, ਪ੍ਰਸ਼ਾਸਨ ਆਪਣਾ ਕੰਮ ਕਰਦਾ ਪਿਆ, ਜੇ ਅਗਰ ਕੋਈ ਚੀਜ਼ ਗਲਤ ਕਰਦਾ ਪਿਆ ਤੇ ਤੁਸੀਂ ਆਪਣੀ ਕਾਰਵਾਈ ਕਰੋ ਤੇ ਅਸੀਂ ਪ੍ਰਸ਼ਾਸਨ ਦੇ ਨਾਲ ਵੀ ਹਾਂ, ਪਰ ਅਗਰ ਨਜਾਇਜ਼ ਕਿਸੇ ਦੇ ਨਾਲ ਧੱਕਾ ਹੋਏਗਾ ਤੇ ਫਿਰ ਸਾਨੂੰ ਹਾਈ ਕੋਰਟ ਦਾ ਰੁਖ ਕਰਨਾ ਪੈਣਾ, ਅਸੀਂ ਉੱਥੇ ਜਾ ਕੇ ਆਪਣੀ ਫਿਰ ਦਸਤਕ ਦੇਵਾਂਗੇ। ਤੇ
ਨਹੀਂ, ਜੇ ਪਰਿਵਾਰ ਦੇ ਵਿੱਚ ਹੁਣ ਤੁਸੀਂ ਗੱਲ ਹੋਈ ਹੈ ਜਾਂ ਜਦੋਂ ਉਹ ਜ਼ਮਾਨਤ ਤੇ ਬਾਹਰ ਆਇਆ, ਤੁਸੀਂ ਆਪਣੀ ਲਾਸਟ ਟਾਈਮ ਇੰਟਰਵਿਊ ਹੋਈ ਤਾਂ ਤੁਸੀਂ ਕਿਹਾ ਵੀ ਹੁਣ ਪਰਿਵਾਰ ਦੇ ਵਿੱਚ ਉਹਨੂੰ ਬੈਠ ਕੇ ਸਮਝਾਵਾਂਗੇ, ਇਹ ਵੀਡੀਓ ਉਸ ਤੋਂ ਬਾਅਦ ਆਇਆ?
ਭਾਜੀ, ਇਹ ਵੀਡੀਓ ਉਸ ਤੋਂ ਬਾਅਦ ਦੀ ਹੈ ਜਦੇ ਮੇਰਾ ਤੁਹਾਡੇ ਨਾਲ ਇੰਟਰਵਿਊ ਹੋਇਆ ਸੀ। ਮੈਂ ਵੀ ਉਹਦੇ 'ਚ ਤੁਹਾਨੂੰ ਇਹੀ ਕਹਿ ਕੇ ਗਿਆ ਕਿ ਇਹਨੂੰ ਸਮਝਾਇਆ ਜਾਊਗਾ ਬਕਾਇਦਾ। ਅਗਰ ਇਹਨੂੰ ਸਮਝਾਇਆ ਗਿਆ ਤਾਂ ਹੀ ਹਨੀ ਸੇਠੀ ਦੇ ਨਾਲ ਇਹਦਾ ਰਾਜੀਨਾਮਾ ਹੋਇਆ। ਬੀਤੇ ਦਿਨ ਦੇ ਵਿੱਚ ਆਪਾਂ ਆਪ ਹੀ ਦੇਖ ਲਿਆ, ਪਰਿਵਾਰ ਉਹਨੂੰ ਇਸ ਚੀਜ਼ ਲਈ ਸਪੋਰਟ ਨਹੀਂ ਕਰਦਾ ਪਿਆ ਹੈਗਾ ਕਿ ਉਹ ਕਿਸੇ ਨਾਲ ਗਾਲੀ ਗਲੋਚ ਕਰੇ ਜਾਂ ਕਿਸੇ ਨਾਲ ਲੜੇ। ਬਿਠਾ ਕੇ ਉਹਦਾ ਰਾਜੀਨਾਮਾ ਕਰਵਾਇਆ ਬਕਾਇਦਾ, ਇਹਨਾਂ ਦੇ ਕੰਪਰੋਮਾਈਜ਼ ਕਰਵਾਏ ਤੇ ਹੋਰ ਵੀ ਜਿਹੜੇ ਮੁੱਦੇ ਨੇ ਉਹਨਾਂ ਨੂੰ ਵੀ ਸੋਲਵ ਕੀਤਾ ਜਾਊਗਾ। ਕਿਸੇ ਵੀ ਅੱਗੇ ਫਾਲਤੂ ਮੁੱਦੇ ਦੇ ਵਿੱਚ ਇਹਦਾ ਨਾਮ ਨਾ ਤਾਂ ਆਏਗਾ ਤੇ ਨਾ ਹੀ ਇਹ ਇੰਟਰਫੇਅਰ ਕਰੇਗਾ। ਬਟ ਅਗਰ ਨਜਾਇਜ਼ ਹੀ ਕੋਈ ਇਹਨੂੰ ਉਲਝਾਉਣ ਦੀ ਕੋਸ਼ਿਸ਼ ਕਰੂਗਾ, ਘਰ ਦੇ ਵਿੱਚ ਉਹਦੇ ਆਪਣੇ ਬੈੱਡ ਦੇ ਉੱਤੇ ਪਏ ਪਿਸਟਲ ਦੇ ਉੱਤੇ ਆਪਾਂ ਪਰਚਾ ਦਰਜ ਕਰਦੀ ਉਹਦੇ ਤੇ ਆਰਮ ਐਕਟ ਦਾ, ਕੋਈ ਗੱਲ ਨਹੀਂ ਸਰ, ਕਾਨੂੰਨ ਵੀ ਬੈਠਾ, ਜੱਜ ਸਾਹਿਬ ਬੈਠੇ ਨੇ, ਸਭ ਕੁਝ ਇੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਏਗਾ।
ਨਹੀਂ, ਹੁਣ ਉਹ ਸਿਕਿਉਰਿਟੀ ਦੇ ਨਾਲ ਚੱਲ ਰਹੀ ਹੈ ਜਾਂ ਫਿਰ ਹੁਣ ਸਿਕਿਉਰਿਟੀ ਨਹੀਂ ਹੁਣ?
ਭਾਜੀ, ਉਹਦੇ ਨਾਲ ਕੋਈ ਸਿਕਿਉਰਿਟੀ ਨਹੀਂ ਚੱਲਦੀ ਪਈ। ਤੁਹਾਨੂੰ ਪਤਾ ਹੈ ਉਹਦੇ ਲਾਸਟ ਟਾਈਮ ਵੀ ਉਹਦੇ ਇੱਥੇ ਹੀ ਦੁਕਾਨ ਦੇ ਉੱਤੇ ਉਹਦੇ ਤੇ ਹਮਲਾ ਆਇਆ ਸੀਗਾ, 7 ਗੋਲੀਆਂ ਉਹਦੇ ਲੱਗੀਆਂ ਸੀਗੀਆਂ। ਲਾਇਸੈਂਸਡ ਵੈਪਨ ਹੈ ਉਹਨੂੰ ਜਿਹੜਾ ਗਵਰਨਮੈਂਟ ਵੱਲੋਂ ਇਸ਼ੂ ਹੈਗਾ ਵਾ, ਤੇ ਉਸ ਵੈਪਨ ਨੂੰ ਅਗਰ ਉਹਨੇ ਆਪਣੀ ਸੇਫਟੀ ਦੇ ਲਈ ਕੋਲ ਰੱਖਿਆ ਹੋਇਆ ਤੇ ਕੀ ਗੁਨਾਹ ਕਰ ਲਿਆ?
ਠੀਕ ਹੈ, ਹੁਣ ਅੱਗੇ ਕੀ ਲੱਗਦਾ ਇਸ ਮਾਮਲੇ ਦੇ ਵਿੱਚ? ਤੁਸੀਂ ਇੱਕ ਦਿਨ ਦਾ ਰਿਮਾਂਡ ਮਿਲਿਆ, ਲੱਗਦਾ ਆਪਦੇ ਮਨ ਦੇ ਵਿੱਚ ਖਤਰਾ ਮਹਿਸੂਸ ਕਰਦੇ ਹੋ ਕਿਸੇ ਤਰ੍ਹਾਂ ਦਾ?
ਦੇਖੋ, ਉਹਦੀ ਸੇਫਟੀ ਨੂੰ ਲੈ ਕੇ ਤਾਂ ਸਾਨੂੰ ਵੈਸੇ ਹੀ ਡਰ ਸੀਗਾ ਤੇ ਬਾਕੀ ਹੁਣ ਕਸਟਡੀ ਦੇ ਵਿੱਚ ਹੈ ਫਿਲਹਾਲ ਤਾਂ, ਬਟ ਅਸੀਂ ਉਹਦੀ ਸੇਫਟੀ ਕਰਕੇ ਹੋਰ ਜਿਹੜੇ ਜ਼ਰੂਰੀ ਕਦਮ ਨੇ ਅਸੀਂ ਉਠਾ ਰਹੇ ਹਾਂ, ਪ੍ਰੋਪਰ ਕਰਾਂਗੇ।
ਅੱਛਾ, ਮਾਤਾ ਵੀ ਤੁਹਾਡੇ ਉੱਥੇ ਸੀਗੇ, ਵਾਰ-ਵਾਰ ਮਾਤਾ ਨੂੰ ਵੀ ਕੋਰਟ ਕਚਹਿਰੀਆਂ ਦੇ ਚੱਕਰ ਕੱਟਣੇ ਪੈਂਦੇ ਆ, ਚੰਗਾ ਤਾਂ ਨਹੀਂ ਲੱਗਦਾ ਹੋਣਾ?
ਭਾਜੀ, ਅਸੀਂ ਖੁਦ ਆਪਣੇ ਮਦਰ ਨੂੰ ਮਨਾ ਕਰਦੇ ਹਾਂ, ਪਰ ਇੱਕ ਮਾਂ ਆਪਣੇ ਬੱਚੇ ਦੇ ਪ੍ਰਤੀ, ਅਗਰ ਬੱਚਾ ਕਿਸੇ ਮੁਸੀਬਤ 'ਤੇ ਫਸ ਜਾਵੇ ਤੇ ਕਿਸੇ ਮਾਂ ਨੂੰ ਨਹੀਂ ਰੋਕ ਸਕਦੇ, ਮਾਂ ਨੇ ਆਣਾ ਹੀ ਆਣਾ ਵਾ। ਬਟ ਫਿਰ ਵੀ ਅਸੀਂ ਆਪਣੀ ਮਦਰ ਨੂੰ ਮਤਲਬ ਕਿਹਾ ਹੈ ਵਾ, ਕੰਟਰੋਲ ਕਰਿਆ ਵਾ ਕਿ ਨਾ ਆਇਆ ਕਰੋ। ਅਸੀਂ ਇਹ ਚੀਜ਼ਾਂ ਨੂੰ ਕੋਈ ਗੱਲ ਨਹੀਂ, ਅਗਰ ਮਰਦਾਂ ਤੇ ਪੈਂਦੀ ਹੈ ਤੇ ਫਿਰ ਅਸੀਂ ਨਿਬੇੜ ਵੀ ਲਵਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ।
ਕੋਈ ਤੁਸੀਂ ਇਹ ਚੀਜ਼ ਨਹੀਂ ਮੰਨਦੇ ਹੈ?
ਭਾਜੀ ਦੇਖੋ, ਕਾਨੂੰਨ ਨੂੰ ਫੋਲੋ, ਮੈਂ ਅੱਜ ਤਕਰੀਬਨ ਅੱਜ ਮੇਰੀ 34 ਸਾਲ ਦੀ ਉਮਰ ਹੋ ਗਈ ਹੈ, ਕੋਈ ਮੇਰੇ ਤੇ ਪਰਚਾ ਨਹੀਂ ਦਰਜ ਹੈਗਾ, ਤੇ ਜੇ ਮੈਂ ਕਾਨੂੰਨ ਨੂੰ ਫੋਲੋ ਕਰਦਾ ਵਾਂ ਤੇ ਤਾਂ ਹੀ ਮੈਂ ਸੁਸਾਇਟੀ ਦੇ ਵਿੱਚ ਜੀ ਰਿਹਾ ਵਾਂ।
ਮੈਂ ਪ੍ਰਿੰਕਲ ਨੂੰ ਇਸ ਚੀਜ਼ ਦੇ ਉੱਤੇ ਸਪੋਰਟ ਨਹੀਂ ਕਰਦਾ ਹੈਗਾ ਕਿ ਅਗਰ ਉਹ ਕੋਈ ਸੋਸ਼ਲ ਮੀਡੀਆ ਦੇ ਉੱਤੇ ਕੋਈ ਗਲਤ ਬੋਲੇ ਜਾਂ ਕਿਸੇ ਨੂੰ ਮਤਲਬ ਪ੍ਰਵੋਕ ਕਰੇ, ਪਰ ਅਗਰ ਕੋਈ ਉਹਨੂੰ ਪ੍ਰਵੋਕ ਕਰ ਰਿਹਾ ਵੈ, ਤੁਸੀਂ ਬੀਤੇ ਦਿਨ ਦੇ ਵਿੱਚ ਦੇਖੋ ਕਿ ਇੱਕ ਐਡਵੋਕੇਟ ਸਾਹਿਲ ਗੁੱਗਾ ਦੇ ਨਾਮ ਦਾ ਬੰਦਾ ਹੈਗਾ ਵਾ, ਉਹ ਆਪਣੀ ਇੱਕ ਕਾਲੇ ਕੋਟ ਨੂੰ ਪਾ ਕੇ ਕੁਝ ਵੀ ਕਿਸੇ ਨੂੰ ਮਾਂ ਭੈਣ ਦੀਆਂ ਗਾਲਾਂ ਕੱਢ ਦੇਵੇ, ਉਹਦੇ ਦੇ ਉੱਤੇ ਕੋਈ ਮਤਲਬ ਕੋਈ ਉਹਦੇ ਤੇ ਪਰਚਾ ਨਹੀਂ ਦਰਜ ਹੋਏਗਾ। ਸੀਪੀ ਸਾਹਿਬ ਕੀ ਉਸ ਚੀਜ਼ ਨੂੰ ਨਹੀਂ ਦੇਖ ਰਹੇ? ਪ੍ਰਸ਼ਾਸਨ ਉਸ ਚੀਜ਼ ਨੂੰ ਨਹੀਂ ਦੇਖ ਰਿਹਾ? ਸਿਰਫ ਪ੍ਰਿੰਕਲ ਨੇ ਆਪਣੇ ਘਰ ਬੈਠੇ ਆਪਣੇ ਵੈਪਨ ਦੀ ਫੋਟੋ ਖਿੱਚ ਕੇ ਪਾ ਦਿੱਤੀ ਤੇ ਉਹਦੇ ਤੇ ਪਰਚਾ ਦਰਜ ਕਰਤਾ।
ਅੱਜ ਵੀ ਉਹ ਦਿਖਿਆ ਉੱਥੇ ਉਹੀ ਵਕੀਲ?
ਹਾਂਜੀ, ਬਿਲਕੁਲ, ਕੋਰਟ ਰੂਮ ਦੇ ਵਿੱਚ ਆਇਆ ਬਕਾਇਦਾ, ਕੋਰਟ ਦੇ ਬਾਹਰ ਆ ਕੇ ਉਹਨੇ ਦੱਬ ਕੇ ਲਲਕਾਰੇ ਮਾਰੇ ਨੇ, ਇਸ਼ਾਰਾ ਦਿੱਤਾ ਹੈਗਾ ਵਾ। ਹੋਰ ਹੁਣ ਭਾਜੀ ਮੈਂ ਤਾਂ ਹੈਰਾਨ ਹੈਗਾ ਵਾਂ ਕਿ ਪ੍ਰਸ਼ਾਸਨ ਐਕਚੁਅਲੀ ਕੀ ਹੈ, ਪ੍ਰਸ਼ਾਸਨ ਦਾ ਧਿਆਨ ਵੀ ਪ੍ਰਿੰਕਲ ਦੇ ਉੱਤੇ ਹੀ ਹੈਗਾ ਵਾ ਕਿ ਪ੍ਰਿੰਕਲ ਨੂੰ ਹੀ ਦਬਾਇਆ ਜਾਵੇ, ਇਹਨੂੰ ਹੀ ਦੱਬ ਲਿਆ ਜਾਵੇ। ਕੋਈ ਗੱਲ ਨਹੀਂ, ਕਿੰਨੀ ਕੁ ਦੇਰ ਤੱਕ ਤੁਸੀਂ ਇਹਨੂੰ ਦਬਾ ਲੋਗੇ?
ਠੀਕ ਹੈ।
ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ ਹੈਗੀ। ਪਰ ਅਸੀਂ ਵੀ ਪਰਮਾਤਮਾ ਦੇ ਘਰ 'ਚ ਅਰਦਾਸ ਕਰਦੇ ਹਾਂ ਜੀ, ਰੱਬ ਸਭ ਦੀ ਸੁਣਦਾ ਹੈਗਾ ਵਾ, ਵਾਰੀ ਸਾਡੀ ਵੀ ਆਊਗੀ। ਜੇ ਤੁਸੀਂ ਕਿਸੇ ਦੇ ਬੱਚੇ ਦੇ ਨਾਲ ਐਵੇਂ ਤਸ਼ੱਦਦ ਕਰੋਗੇ ਨਾ, ਤੇ ਤੁਹਾਡੇ ਵੀ ਘਰ ਦੇ ਵਿੱਚ ਬੱਚੇ ਹੈਗੇ ਨੇ।
ਨਹੀਂ, ਕਈ ਲੋਕਾਂ ਨੂੰ ਇਹ ਲੱਗਣਾ ਵੀ ਸ਼ਾਇਦ ਬਹੁਤ ਲੋਕਾਂ ਨੂੰ ਇਹਨਾਂ ਚੀਜ਼ ਦੀ ਵੀ ਹਨੀ ਸੇਠੀ ਦਾ ਇਸ ਦੇ ਵਿੱਚ ਕੋਈ ਰੌਲਾ ਨਹੀਂ। ਕਈ ਵਾਰੀ ਲੋਕਾਂ ਨੂੰ ਇਹ ਲੱਗਣਾ ਵੀ ਕਿਤੇ ਹਨੀ ਸੇਠੀ ਦਾ ਵੀ ਵਿੱਚ ਉਹਨਾਂ ਵਿੱਚ ਕੋਈ ਇਨਵੋਲਵਮੈਂਟ।
ਨਹੀਂ ਭਾਜੀ, ਹਨੀ ਸੇਠੀ ਦੇ ਨਾਲ ਸਾਡਾ ਕੰਪਰੋਮਾਈਜ਼ ਹੋ ਚੁੱਕਾ ਹੈ ਬਕਾਇਦਾ। ਉਹਦੀ ਮੈਨੂੰ ਸਵੇਰੇ ਕਾਲ ਵੀ ਆਈ, ਉਹਨੇ ਹਾਲ ਚਾਲ ਵੀ ਪੁੱਛਿਆ, ਉਹਨੇ ਮੈਨੂੰ ਇਹ ਵੀ ਕਿਹਾ ਕਿ ਜੇ ਕਿਤੇ ਲੋੜ ਪੈਂਦੀ ਭਰਾ ਤੇ ਦੱਸ ਦੇ, ਮੈਂ ਆ ਜਾਂਦਾ ਵਾਂ। ਮੇਰੀ ਵੀ ਉਹਨੂੰ ਇਹੀ ਸਲਾਹ ਸੀਗੀ ਕਿ ਵੀਰ ਤੇਰੀ ਨਹੀਂ ਨੀਡ ਹੈਗੀ, ਤੂੰ ਆਪਦਾ ਸ਼ਾਂਤ ਰਹਿ, ਤੂੰ ਵੀ ਆਪਣੇ ਵਪਾਰ ਵੱਲ ਧਿਆਨ ਦੇ, ਕਿਉਂਕਿ ਅਗਰ ਇਹ ਆਪਣੇ ਵਪਾਰ ਵੱਲ ਧਿਆਨ ਦਿੰਦਾ ਤੇ ਅੱਜ ਇਹ ਨੌਬਤ ਨਾ ਆਉਂਦੀ।
ਠੀਕ ਹੈ ਧੰਨਵਾਦ ਜੀ।
ਜੀ, Thank you.
ਸੋ ਇਹ ਸਨ ਪ੍ਰਿੰਕਲ ਲੁਧਿਆਣਾ ਦੇ ਭਰਾ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਕਿ ਕਿਹੜੇ ਮਾਮਲੇ ਦੇ ਵਿੱਚ ਜਾਂ ਕਿਹੜੀਆਂ ਚੀਜ਼ਾਂ ਕਰਕੇ ਪ੍ਰਿੰਕਲ ਲੁਧਿਆਣਾ ਦੀ ਗ੍ਰਿਫਤਾਰੀ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਕੀ ਕਾਰਵਾਈ ਹੁੰਦੀ ਹੈ ਜਾਂ ਫਿਰ ਪ੍ਰਿੰਕਲ ਲੁਧਿਆਣਾ ਨੂੰ ਕਦੋਂ ਤੱਕ ਜ਼ਮਾਨਤ ਮਿਲਦੀ ਹੈ। ਕੈਮਰਾਮੈਨ ਅਮਨ ਦੇ ਨਾਲ ਦੀਪ ਸੰਦੀਪ, Daily Post Punjabi, ਲੁਧਿਆਣਾ।